ਪੁੱਤ ਆਖੇ ਬਾਪੂ ਨੂੰ, ਕੀਤੀ ਵੰਡ ਮੇਰੇ ਨਾਲ ਕਾਣੀ। ਨੂੰਹ ਸੱਸ ਨੂੰ ਮੱਤ ਦੇਵੇ, ਬਣਦੀ ਆਪਣੇ ਆਪ ਸਿਆਣੀ। ਨੂੰਹ ਸੱਸ ਨੂੰ ਮੱਤ ਦੇਵੇ, ਬਣਦੀ ਆਪਣੇ ਆਪ ਸਿਆਣੀ। ਅਸਚਰਜ ਗੱਲਾਂ ਕਰਨ ਚੱਲਦੀ ਘਰ ਘਰ ਵਿੱਚ ਹੁਸ਼ਿਆਰੀ। ਪੈਸਾ ਪਿਓ ਦੁਨੀਆਂ ਦਾ, ਕੋਈ ਨਾ ਗੂੜ੍ਹੀ ਰਿਸ਼ਤੇਦਾਰੀ। ਪੈਸਾ ਪਿਓ ਦੁਨੀਆਂ ਦਾ, ਕੋਈ ਨਾ ਗੂੜ੍ਹੀ ਰਿਸ਼ਤੇਦਾਰੀ। ਪਹਿਲਾਂ ਮੋਹ ਦੇ ਰਿਸ਼ਤੇ ਸੀ, ਆ ਗਿਆ ਸਮਾਂ ਕਿਹੋ ਜਿਹਾ ਭੈੜਾ। ਹੁਣ ਮਾਮੇ ਮਾਸੀਆਂ ਦਾ ਛੱਡ ਦੇ ਲੋਕ ਜਾਂਦੇ ਨੇ ਖਹਿੜਾ। ਹੁਣ ਮਾਮੇ ਮਾਸੀਆਂ ਦਾ ਛੱਡ ਦੇ ਲੋਕ ਜਾਂਦੇ ਨੇ ਖਹਿੜਾ। ਅੱਜ ਕੱਲ੍ਹ ਭਤੀਜਿਆਂ ਨੂੰ ਨਾ ਆਵੇ ਭੂਆ ਯਾਦ ਵਿਚਾਰੀ। ਪੈਸਾ ਪਿਓ ਦੁਨੀਆਂ ਦਾ, ਕੋਈ ਨਾ ਗੂੜ੍ਹੀ ਰਿਸ਼ਤੇਦਾਰੀ। ਪੈਸਾ ਪਿਓ ਦੁਨੀਆਂ ਦਾ, ਕੋਈ ਨਾ ਗੂੜ੍ਹੀ ਰਿਸ਼ਤੇਦਾਰੀ। ਹਿੱਸਾ ਮੰਗਣ ਕੁੜੀਆਂ ਵੀ, ਦੇਣਾ ਦੋਸ਼ ਪਰਾਂ ਨੂੰ ਕਾਹਦਾ। ਫਿਰ ਨਾਨਕੀ ਸ਼ੱਕ ਉੱਤੇ ਮਾਮਾ ਕਿਵੇਂ ਪੁਗਾਊ ਵਾਅਦਾ। ਫਿਰ ਨਾਨਕੀ ਸ਼ੱਕ ਉੱਤੇ ਮਾਮਾ ਕਿਵੇਂ ਪੁਗਾਊ ਵਾਅਦਾ। ਐਵੇਂ ਨਾਨੇ ਨਾਨੀਆਂ ਦੇ ਨਾ ਹੱਥ ਵਿੱਚ ਰਹਿੰਦੀ ਫਿਰ ਮੁਖਤਿਆਰੀ। ਪੈਸਾ ਪਿਓ ਦੁਨੀਆਂ ਦਾ, ਕੋਈ ਨਾ ਗੂੜ੍ਹੀ ਰਿਸ਼ਤੇਦਾਰੀ। ਪੈਸਾ ਪਿਓ ਦੁਨੀਆਂ ਦਾ, ਕੋਈ ਨਾ ਗੂੜ੍ਹੀ ਰਿਸ਼ਤੇਦਾਰੀ। ਨਾ ਕਦਰ ਭਤੀਜੇ ਨੂੰ ਚਾਚਾ ਸੌ ਵਾਰੀ ਜਿੰਦ ਵਾਰੇ। ਲੱਖ ਵਾਰੀ ਵਰਜ ਲਈਏ ਬੱਚੇ ਚੱਲਦੇ ਆਪ ਮੁਹਾਰੇ। ਲੱਖ ਵਾਰੀ ਵਰਜ ਲਈਏ ਬੱਚੇ ਚੱਲਦੇ ਆਪ ਮੁਹਾਰੇ। ਹਾਂ ਜੋ ਕੁਝ ਵਿਰਲੇ ਨੇ ਜਿਨ੍ਹਾਂ ਮਾਪਿਆਂ ਦੀ ਪਤ ਪਿਆਰੀ। ਪੈਸਾ ਪਿਓ ਦੁਨੀਆਂ ਦਾ, ਕੋਈ ਨਾ ਗੂੜ੍ਹੀ ਰਿਸ਼ਤੇਦਾਰੀ। ਪੈਸਾ ਪਿਓ ਦੁਨੀਆਂ ਦਾ, ਕੋਈ ਨਾ ਗੂੜ੍ਹੀ ਰਿਸ਼ਤੇਦਾਰੀ।
ਉੱਚੇ ਮਹਿਲ ਕੋਠੀਆਂ ਤੇ ਰਹਿ ਗਿਆ ਨਾਮ ਫਲਾਣੇ ਸਿਉਂ ਦਾ। ਮੁੜ ਆਊ ਵਿਦੇਸ਼ਾਂ ਚੋਂ ਮਾਂ ਪਿਓ ਇਹ ਆਸ ਤੇ ਜਿਉਂਦਾ। ਮੁੜ ਆਊ ਵਿਦੇਸ਼ਾਂ ਚੋਂ ਮਾਂ ਪਿਓ ਇਸ ਆਸ ਤੇ ਜਿਉਂਦਾ। ਪੁੱਤ ਕੱਲਾ ਕਹਿਰਾ ਸੀ, ਉਸ ਦੀ ਮੱਤ ਪੌਂਡਾਂ ਨੇ ਮਾਰੀ। ਪੈਸਾ ਪਿਓ ਦੁਨੀਆਂ ਦਾ, ਨਾ ਕੋਈ ਗੂੜ੍ਹੀ ਰਿਸ਼ਤੇਦਾਰੀ। ਪੈਸਾ ਪਿਓ ਦੁਨੀਆਂ ਦਾ, ਨਾ ਕੋਈ ਗੂੜ੍ਹੀ ਰਿਸ਼ਤੇਦਾਰੀ। ਘਰ ਆਏ ਫੁੱਫੜ ਨੂੰ ਨਾ ਕੋਈ ਡੇਲਿਆਂ ਬਦਲੇ ਸਿਆਣੇ। ਘਟ ਜਾਂਦੀ ਕਦਰ ਜਹੀ ਜਿਉਂ ਜਿਉਂ ਰਿਸ਼ਤੇ ਹੋਣ ਪੁਰਾਣੇ। ਘਟ ਜਾਂਦੀ ਕਦਰ ਜਹੀ ਜਿਉਂ ਜਿਉਂ ਰਿਸ਼ਤੇ ਹੋਣ ਪੁਰਾਣੇ। ਹੁਣ ਸੱਸ ਤੇ ਸਹੁਰਾ ਵੀ ਘਰ ਵਿੱਚ ਕੱਟਦੇ ਨੇ ਲਾਚਾਰੀ। ਪੈਸਾ ਪਿਓ ਦੁਨੀਆਂ ਦਾ, ਕੋਈ ਨਾ ਗੂੜ੍ਹੀ ਰਿਸ਼ਤੇਦਾਰੀ। ਪੈਸਾ ਪਿਓ ਦੁਨੀਆਂ ਦਾ, ਕੋਈ ਨਾ ਗੂੜ੍ਹੀ ਰਿਸ਼ਤੇਦਾਰੀ। ਚੱਲੀ ਹੁਕਮ ਜਠਾਣੀ ਦਾ, ਘਰ ਵਿੱਚ ਆ ਗਈ ਨਵੀਂ ਦਰਾਣੀ। ਉਹ ਗੱਲਾਂ ਨਾ ਰਹੀਆਂ, ਉਲਝੇ ਤੰਦ ਵਿਗੜ ਗਈ ਤਾਣੀ। ਉਹ ਗੱਲਾਂ ਨਾ ਰਹੀਆਂ, ਉਲਝੇ ਤੰਦ ਵਿਗੜ ਗਈ ਤਾਣੀ। ਫਿਰ ਭਾਂਡੇ ਖੜਕਣ ਬਈ, ਅੱਡੋ ਅੱਡ ਹੋਣ ਦੀ ਤਿਆਰੀ। ਪੈਸਾ ਪਿਓ ਦੁਨੀਆਂ ਦਾ, ਕੋਈ ਨਾ ਗੂੜ੍ਹੀ ਰਿਸ਼ਤੇਦਾਰੀ। ਪੈਸਾ ਪਿਓ ਦੁਨੀਆਂ ਦਾ, ਕੋਈ ਨਾ ਗੂੜ੍ਹੀ ਰਿਸ਼ਤੇਦਾਰੀ। ਬਸ ਮਾਰੇ ਲਾਲਚਾਂ ਦੇ ਫਸ ਗਏ ਕਈ ਵਿਦੇਸ਼ਾਂ ਜਾ ਕੇ। ਦਗੇਬਾਜ਼ ਏਜੰਟਾਂ ਨੇ ਭੇਜ ਤੇ ਜਾਲੀ ਪਾਸ ਬਣਾ ਕੇ। ਦਗੇਬਾਜ਼ ਏਜੰਟਾਂ ਨੇ ਭੇਜ ਤੇ ਜਾਲੀ ਪਾਸ ਬਣਾ ਕੇ। ਘਰ ਅੱਧੀ ਖਾ ਲੈਂਦਾ, ਘਰ ਅੱਧੀ ਖਾ ਲੈਂਦਾ, ਐਥੇ ਵਿਲਕੇ ਮਾਂ ਦੁਖਿਆਰੀ। ਪੈਸਾ ਪਿਓ ਦੁਨੀਆਂ ਦਾ, ਨਾ ਕੋਈ ਗੂੜ੍ਹੀ ਰਿਸ਼ਤੇਦਾਰੀ। ਪੈਸਾ ਪਿਓ ਦੁਨੀਆਂ ਦਾ, ਨਾ ਕੋਈ ਗੂੜ੍ਹੀ ਰਿਸ਼ਤੇਦਾਰੀ। ਲੱਖ ਲਾਹਨਤ ਉਹਨਾਂ ਤੇ, ਜਿਨ੍ਹਾਂ ਨੇ ਬੱਚੇ ਵੀ ਨਾ ਬਖਸ਼ੇ। ਖਾ ਗਏ ਵਜ਼ੀਫਿਆਂ ਨੂੰ, ਇਹ ਤਾਂ ਸਣੇ ਕਿਤਾਬਾਂ ਬਸਤੇ। ਖਾ ਗਏ ਵਜ਼ੀਫਿਆਂ ਨੂੰ, ਇਹ ਤਾਂ ਸਣੇ।